ਫਗਵਾੜਾ ਦੇ ਅਧੀਨ ਪੈਂਦੇ ਪਿੰਡ ਚੱਕ ਹਕੀਮ ਵਿਖੇ ਸੋਂਧੀ ਧਰਮਕੰਡਾ ਵੱਲੋਂ ਲਗਾਈਆਂ ਜਾ ਰਹੀਆਂ ਇੰਟਰਲੋਕ ਟਾਈਲਾਂ ਨੂੰ ਲੈ ਕੇ ਪਿੰਡ ਚੱਕ ਹਕੀਮ ਦੀ ਗ੍ਰਾਮ ਪੰਚਾਇਤ ਨੇ ਮੌਕੇ ਤੇ ਪਹੁੰਚ ਕੇ ਸੋਂਧੀ ਧਰਮਕੰਡੇ ਵੱਲੋਂ ਲਗਾਈਆਂ ਜਾ ਰਹੀਆਂ ਇੰਟਰਲੋਕ ਟਾਈਲਾਂ ਲਗਵਾਉਣ ਦਾ ਕੰਮ ਕਰਵਾਇਆ ਬੰਦ। ਜੇਕਰ ਦੂਜੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤੇ ਸਾਡੇ ਪੱਤਰਕਾਰ ਨਾਲ ਸੰਪਰਕ ਕਰੇ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਗੁਰਦੇਵ, ਧੰਨ ਗੁਰਦੇਵ। ਇੱਕ ਜ਼ਰੂਰੀ ਬੇਨਤੀ ਹੈ ਜੀ, ਆਪਣੇ ਪਿੰਡ ਦੀ ਜਿਹੜੀ ਆ ਜ਼ਮੀਨ ਆ ਸੋਂਧੀ ਧਰਮਕੰਡੇ ਤੇ, ਇੱਥੇ ਇਹਨਾਂ ਵੱਲੋਂ ਜਿਹੜਾ ਪਹਿਲਾਂ ਹੀ ਨਜਾਇਜ਼ ਕਬਜ਼ਾ ਕੀਤਾ ਹੋਇਆ ਆ ਤੇ ਉਹਦੇ ਤਹਿਤ ਜਿਹੜਾ ਇਹ ਇੱਥੇ ਇੰਟਰਲੋਕ ਵਗੈਰਾ ਲਾਉਣ ਲਈ ਖੜੇ ਹੋਏ ਸੀਗੇ ਇਹ, ਜਦ ਕਿ ਕੋਰਟ ਦੇ ਵਿੱਚ ਸਟੇ ਆ, ਇਹ ਲਾ ਨਹੀਂ ਸਕਦੇ ਹੈਗੇ, ਧੱਕੇ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਤੇ ਆਪਣੇ ਸਾਰੇ ਮੋਹਤਬਾਰ ਸਾਥੀਆਂ ਵੱਲੋਂ, ਸਰਪੰਚ ਸਾਹਿਬ ਵੱਲੋਂ, ਪਰਮਜੀਤ ਪੱਪੂ ਪੰਚ ਜੀ, ਗੁਲਸ਼ਨ ਕੁਮਾਰ ਪੰਚ ਜੀ ਵੱਲੋਂ, ਸਾਰੇ ਜਿੰਨੇ ਵੀ ਆਪਣੇ ਸਤਿਕਾਰਯੋਗ ਸਾਥੀ ਆ, ਉਹਨਾਂ ਸਾਰਿਆਂ ਵੱਲੋਂ ਆ ਕੇ ਇਹਦਾ ਜਿਹੜਾ ਕੰਮ ਰੁਕਾਇਆ ਗਿਆ ਆ ਤੇ ਕੋਈ ਵੀ ਇੱਥੇ ਕੰਮ ਨਹੀਂ ਚੱਲਣ ਦਿੱਤਾ ਜਾਊਗਾ। ਤੇ ਪਿੰਡ ਦੇ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਸਭ ਜਿਹੜੇ ਆ ਇਸ ਕੰਮ ਦੇ ਵਿੱਚ ਆਪਣਾ ਸਹਿਯੋਗ ਦਿਓ, ਜਿਹੜਾ ਇਹਨਾਂ ਨੇ ਪਿਛਲੇ ਕਾਫੀ ਸਮੇਂ ਤੋਂ ਧੱਕੇ ਦੇ ਨਾਲ ਆਪਣੇ ਪਿੰਡ ਦੀ ਜਿਹੜੀ ਜ਼ਮੀਨ ਦੱਬੀ ਹੋਈ ਆ ਤੇ ਇਹਦੇ ਤੇ ਆਪਾਂ ਨੂੰ ਜਿਹੜਾ ਆ ਇਹਨਾਂ ਤੇ ਸਖਤ ਐਕਸ਼ਨ ਕਰਨ ਦੀ ਲੋੜ ਆ। ਸੋ ਸਾਰੇ ਸਾਥ ਜ਼ਰੂਰ ਦਿਓ ਤੇ ਜ਼ਰੂਰੀ ਬੇਨਤੀ ਇਹ ਆ ਕਿ ਮੈਸੇਜ ਦੀ ਵੇਟ ਕਰਿਓ ਤੇ ਜਿਹੜਾ ਵੀ ਜਿੱਥੇ ਵੀ ਹੋਇਆ ਹੁਣ ਮੈਸੇਜ ਨੂੰ ਜਲਦੀ ਦੇਖਣ ਦੀ ਕੋਸ਼ਿਸ਼ ਕਰਿਓ ਤੇ ਜੇ ਕੋਈ ਲੋੜ ਪੈਂਦੀ ਹੈ ਤਾਂ ਸਾਰੇ ਇਕੱਠੇ ਜ਼ਰੂਰ ਹੋਇਓ।
ਸਰਦਾਰ ਕਿੱਦਾਂ? ਭਾਜੀ ਕਿੱਦਾਂ? ਆ ਮੋਟਰਸਾਈਕਲ
ਸਕਦੇ ਜੇ ਕੋਈ ਪੰਚਾਇਤ ਨਾਲ ਸਹਿਮਤ ਆ, ਜੇ ਉਹ ਕਹਿੰਦੇ ਆ ਵੀ ਚੱਲ ਰਾਹ ਇੱਦਾਂ ਥੋੜਾ ਪਲਾਵਾ, ਮੈਂ ਕਿਹਾ ਫੇਰ ਉਹ
ਯਾਰ ਭਾਜੀ, ਜਗ੍ਹਾ ਦੇ ਮਾਲਕ ਹੋਣ ਤਾਂ ਫੇਰ ਹੀ ਆ, ਉਹ ਤਾਂ ਕਿਰਾਏਦਾਰ ਵੀ ਨਹੀਂ ਹੈਗੇ।
ਉਹਨਾਂ ਨੇ ਅਜੇ ਤੱਕ ਕੋਈ ਪੰਚਾਇਤ ਨੂੰ ਕਿਰਾਇਆ ਨਹੀਂ
ਕਾਗਜ਼ਾਂ 'ਚ ਆਪਾਂ ਫਰਦ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹ ਆ ਵੀ ਅਸੀਂ ਉਹਨੂੰ ਫੋਨ ਕੀਤਾ ਵੀ ਜਾਂ ਤਾਂ ਇੱਥੇ ਆ ਜਾ, ਤੇ ਨਹੀਂ ਤਾਂ ਜੇ ਤੁਸੀਂ ਧੱਕਾ ਕਰਨਾ ਜਾਣਦੇ ਆ, ਤੁਸੀਂ ਪਿਛਲੇ ਕਾਫੀ ਸਾਲਾਂ ਤੋਂ ਪਿੰਡ ਦੇ ਨਾਲ ਧੱਕਾ ਕਰਦੇ ਆ ਰਹੇ ਆ, ਤੇ ਫਿਰ
ਆਪਣਾ ਹਰਮੇਲ ਚੰਦ, ਸਾਬਕਾ ਸਰਪੰਚ।
ਸਰ, ਕੀ ਕਿਹੜੇ ਪਿੰਡ ਤੋਂ ਆਪ?
ਚੱਕ ਹਕੀਮ ਤੋਂ ਜੀ।
ਮਾਮਲਾ ਕੀ ਇੱਕ ਜਿਹੜਾ ਸੋਂਧੀ ਧਰਮਕੰਡੇ?
ਮਾਮਲਾ ਜੀ, ਇਹ ਹਾਈ ਕੋਰਟ ਦੇ ਵਿੱਚੋਂ ਵੀ ਇਹ ਕੇਸ ਜਿੱਤ ਚੁੱਕੇ ਆ 2011 'ਚ, ਸੁਪਰੀਮ ਕੋਰਟ 'ਚੋਂ ਵੀ ਜਿੱਤ ਚੁੱਕੇ ਆ, ਡੀਡੀਪੀਓ ਵੀ ਸਾਨੂੰ ਆਰਡਰ ਇਹ ਜਗ੍ਹਾ ਤੇ ਕਰ ਚੁੱਕਾ। ਤੇ ਨਾਇਬ ਤਹਿਸੀਲਦਾਰ ਜਿਹੜੀ ਮੌਕੇ ਤੇ ਕੀ ਸੀ, ਸਰਬਜੀਤ, ਉਹ ਸਾਨੂੰ ਮੌਕੇ ਤੇ ਕਬਜ਼ਾ ਵੀ ਦਵਾਉਣ ਆਈ। ਇਹਨਾਂ ਨੂੰ ਪਰਚਾ ਕੱਟ, ਇਹਨਾਂ ਤੇ ਪਰਚਾ ਵੀ ਕੱਟ ਹੋਇਆ, ਇਹ ਕਾਨੂੰਗੋ ਪਟਵਾਰੀ ਸਭ ਕੁਝ ਨਾਲ ਆਏ। ਫਿਰ ਹੁਣ 2-3 ਦਿਨ ਦਾ ਸਾਡੇ ਕੋਲ ਟਾਈਮ ਲਿਆ, ਮੁੜ ਕੇ ਨਹੀਂ ਚੱਕ ਕੇ ਡੀਡੀਪੀਓ ਦੇ ਕੇਸ ਫੇਰ ਲਾਤਾ ਜਾ ਕੇ ਨਹੀਂ।
ਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਤੋਂ?
ਮੰਗ ਕੀ ਪੰਚਾਇਤ ਦੀ ਆ, ਪੰਚਾਇਤ ਦੀ ਜਗ੍ਹਾ, ਗ੍ਰਾਮ ਪੰਚਾਇਤ ਇਹਦੀ ਮਾਲਕ ਆ। ਇਹ ਤਾਂ ਵਰਕਰ ਬੋਰਡ ਆਪਾਂ ਆਪਣੇ ਸਮਝ ਵਰਕਰ ਬੋਰਡ ਹਾਈ ਕੋਰਟ ਨੇ ਖਤਮ ਕੀਤਾ, ਗ੍ਰਾਮ ਪੰਚਾਇਤ ਮਾਲਕ ਬਣੀ ਆ ਇਹਦੀ। ਧੱਕੇ ਨਾਲ ਪੰਚਾਇਤ ਨੂੰ ਕੋਈ ਇਹਦਾ ਕਿਰਾਇਆ ਨਹੀਂ, ਵਰਕਰ ਬੋਰਡ ਨੂੰ ਕੋਈ ਵਰਕਰ ਬੋਰਡ ਨੂੰ ਦਿੰਦੇ ਉਹ ਗੱਲ ਵੱਖਰੀ ਆ, ਪਰ ਵਰਕਰ ਬੋਰਡ ਹਾਈ ਕੋਰਟ ਨੇ ਖਤਮ ਕੀਤੀ ਆ।
ਜਿਹੜਾ ਇਹ ਕੰਮ ਅੱਜ ਸ਼ੁਰੂ ਕਰ ਰਹੇ ਸੀ, ਕੱਲ੍ਹ ਕੰਮ ਸ਼ੁਰੂ ਕਰ ਰਹੇ ਸੀ,
ਇਹ ਕੰਮ ਆਹ ਹੀ ਆ, ਜਿੱਦਾਂ ਇਹਨਾਂ ਦਾ ਧਰਮ ਕੰਡਾ ਬਣਿਆ, ਇਹਦੇ ਮੂਹਰੇ ਟੈਲਾਂ ਟੂਲਾਂ ਲਾ ਰਹੇ ਆ।
ਇਹ ਕੰਮ ਰੁਕਾਤਾ।
ਕੰਮ ਰੁਕਿਆ ਇਹਨਾਂ ਕੋਲ, ਜਾਂ ਤਾਂ ਸਾਨੂੰ ਕੋਈ ਪ੍ਰੂਫ ਦਿਖਾਣੇ, ਕੋਰਟ ਦੇ ਆਰਡਰ ਹੈਗੇ, ਸਾਨੂੰ ਪ੍ਰੂਫ ਦਿਖਾ ਦੇਣ, ਨਹੀਂ ਤਾਂ ਅਸੀਂ ਦਿਖਾਉਣ ਨੂੰ ਤਿਆਰ ਆ।
ਸਰ, ਮੇਰਾ ਨਾਮ ਰਵੀ ਕੁਮਾਰ ਮੰਤਰੀ ਹੈ ਜੀ।
ਹਾਂਜੀ, ਕੀ ਅੱਜ ਸੋਂਧੀ ਧਰਮਕੰਡੇ ਦੇ ਬਾਹਰ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਤੇ ਸਰ, ਪਿਛਲੇ ਕਾਫੀ ਸਮੇਂ ਤੋਂ ਇੱਕ ਸੋਂਧੀ ਨਾਂ ਦੇ ਵਿਅਕਤੀ ਨੇ ਜਿਹੜਾ ਆ ਪਿੰਡ ਦੀ ਜਿਹੜੀ ਆ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ, ਜਿਹਦਾ ਵੱਖ-ਵੱਖ ਕੋਰਟਾਂ ਦੇ ਵਿੱਚੋਂ, ਮਾਣਯੋਗ ਕੋਰਟਾਂ ਦੇ ਵਿੱਚੋਂ ਜਿਹੜਾ ਕੇਸ ਹੈ ਜਿੱਤੇ ਵੀ ਹੋਏ ਨੇ ਪੰਚਾਇਤ ਨੇ, ਤੇ ਮਾਣਯੋਗ ਕੋਰਟ ਦੇ ਵਿੱਚ ਜਿਹੜਾ ਇਹ ਕੇਸ ਚੱਲ ਵੀ ਰਿਹਾ, ਜਿਹੜਾ ਮੌਕੇ ਦਾ ਸਟੇ ਹੈ। ਤੇ ਅੱਜ ਸਵੇਰੇ ਸਾਡੇ ਪਿੰਡ ਦੇ ਇੱਕ ਸਾਥੀ ਨੂੰ ਜਿਹੜਾ ਇੱਥੋਂ ਲੰਘਦੇ ਸਾਰ ਪਤਾ ਲੱਗਿਆ ਕਿ ਇਹ ਜਿਹੜਾ ਹੈ ਜਬਰਨ ਜਿਹੜਾ ਆ ਇਸ ਜਗ੍ਹਾ ਦੇ ਉੱਪਰ ਜਿਹੜਾ ਆ ਉਹ ਕਬਜ਼ੇ ਦੇ ਰੂਪ ਦੇ ਵਿੱਚ ਇੱਥੇ ਜਿਹੜੀਆਂ ਮੋਹਰੇ ਪੱਟ ਪਟਾਈਆ ਕਰ ਰਹੇ ਸੀ। ਤੇ ਮੌਕੇ ਤੇ ਸਾਡੇ ਸਰਪੰਚ ਵਰੁਣ ਬੰਗੜ ਜੀ ਨੂੰ ਇਹਦਾ ਜਿਹੜੀ ਆ ਉਹ ਸੂਚਨਾ ਉਹਨਾਂ ਨੇ ਦਿੱਤੀ ਆ, ਤੇ ਉਹ ਸੂਚਨਾ ਮਿਲਦੇ ਸਾਰ ਹੀ ਸਰਪੰਚ ਸਾਹਿਬ ਇੱਥੇ ਆਏ ਆ। ਤੇ ਉਹਨਾਂ ਨੂੰ ਜਦੋਂ ਆ ਕੇ ਪੁੱਛਿਆ ਗਿਆ ਵੀ ਤੁਸੀਂ ਇੱਥੇ ਮਤਲਬ ਕਿਸ ਦੀ ਪਰਮਿਸ਼ਨ ਦੇ ਨਾਲ ਜਿਹੜਾ ਆ ਤੁਸੀਂ ਇੱਥੇ ਪੱਟ ਪਟਾਈਆ ਕਰ ਰਹੇ ਹੋ, ਜਾਂ ਇੱਥੇ ਤੁਸੀਂ ਜਿਹੜਾ ਕੋਈ ਵੀ ਕੰਮ ਆ ਉਹ ਕਿਸ ਦੀ ਪਰਮਿਸ਼ਨ ਨਾਲ ਕਰ ਰਹੇ ਹੋ, ਵੀ ਤੁਹਾਡੇ ਕੋਲ ਕਿਹੜੀ ਮਾਣਯੋਗ ਕੋਰਟ ਸਾਹਿਬ ਦਾ ਜਿਹੜਾ ਆਰਡਰ ਹੈ, ਤੇ ਉਹਨਾਂ ਵੱਲੋਂ ਕੋਈ ਵੀ ਜਿਹੜਾ ਜਵਾਬ ਨਹੀਂ ਦਿੱਤਾ ਗਿਆ। ਉਹਨਾਂ ਨੇ ਕਿਹਾ ਵੀ ਜਦ ਸਾਨੂੰ ਜਿਹੜਾ ਆ ਇਹ ਮਾਲਕਾਂ ਵੱਲੋਂ ਜਿਹੜਾ ਹੁਕਮ ਆਇਆ, ਅਸੀਂ ਇਹ ਕੰਮ ਕਰਨ ਲਈ ਆਏ ਆ। ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਇਹੀ ਬੇਨਤੀ ਕਰਦੇ ਸੀਗੇ ਵੀ ਤੁਸੀਂ ਇੱਥੇ ਕੰਮ ਨਾ ਕਰੋ, ਪਰ ਉਹ ਜਿਹੜੇ ਕਰਿੰਦੇ ਸੀਗੇ ਉਹ ਵੀ ਜਿਹੜੇ ਆ ਉਹ ਧੱਕੇ ਦੇ ਨਾਲ ਜਿਹੜਾ ਕੰਮ ਕਰਨੋਂ ਰੁਕੇ ਨਹੀਂ। ਤੇ ਉਸ ਤੋਂ ਬਾਅਦ ਜਿਹੜਾ ਸਰਪੰਚ ਸਾਹਿਬ ਨੇ ਇੱਥੇ ਸਾਰੇ ਮੋਹਤਬਾਰ ਸਾਥੀ, ਪੰਚ ਸਾਹਿਬਾਨ, ਸਾਬਕਾ ਸਰਪੰਚ ਸਾਹਿਬ ਸਾਰੇ ਇੱਥੇ ਇਕੱਤਰ ਹੋ ਕੇ ਆਏ ਆ। ਤੇ ਜਿਹੜੀ ਹੈ ਇਹਨਾਂ ਦੀ ਜਿਹੜੀ ਇਹ ਗੁੰਡਾਗਰਦੀ ਹੈ ਜਿਹੜੀ ਹੁਣ ਇਹ ਪਿੰਡ ਜਿਹੜਾ ਹੈਗਾ ਚੱਕ ਹਕੀਮ ਕਿਸੇ ਵੀ ਹੱਦ ਤੱਕ ਬਰਦਾਸ਼ਤ ਨਹੀਂ ਕਰੂਗਾ। ਤੇ ਜਿਹੜੀ ਵੀ ਇਹਨਾਂ ਨੇ ਇਹ ਇੱਕ ਜਿਹੜੀ ਕਾਨੂੰਨੀ ਕੋਰਟ ਦੀ ਜਿਹੜੀ ਉਲੰਘਣਾ ਕੀਤੀ ਹੈ, ਮਾਣਯੋਗ ਕੋਰਟ ਦੀ ਉਲੰਘਣਾ ਕੀਤੀ ਹੈ ਇਹਨਾਂ ਨੇ, ਜਿਹੜਾ ਇੱਥੇ ਸਟੇ ਚੱਲਦਾ ਹੋਇਆ, ਇੱਥੇ ਕੋਈ ਕੰਮ ਨਹੀਂ ਕਰ ਸਕਦੇ, ਜਿਹੜੀ ਉਹਨਾਂ ਨੇ ਉਲੰਘਣਾ ਕੀਤੀ ਉਹਨਾਂ ਤੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੰਮ ਵਗੈਰਾ ਕਾਹਦਾ ਕਰ ਰਹੇ ਸੀ?
ਇਹ ਸਰ ਜਿਹੜਾ ਇੱਥੇ ਸਾਰੀ ਮੋਹਰੇ ਕੰਡੇ ਤੋਂ ਪੱਟ ਕੇ ਇੱਥੇ ਜਿਹੜੀ ਆ ਨਾ ਬਿਨਾਂ ਕਿਸੇ ਪਰਮਿਸ਼ਨ ਦੇ ਜਿਹੜੀਆਂ ਇੰਟਰਲੌਕ ਇੱਟਾਂ ਲਾ ਕੇ ਪਿੰਡ ਦਾ ਜਿਹੜਾ ਰਸਤਾ ਵੀ ਖਰਾਬ ਕਰ ਰਿਹਾ। ਤੇ ਸਾਨੂੰ ਇਹ ਵੀ ਸੁਣਨ ਚ ਆਇਆ ਵੀ ਇਹਨਾਂ ਨੇ ਇੱਥੇ ਤੱਕ ਜਿਹੜੀਆਂ ਟਾਈਲਾਂ ਲਾਉਣੀਆਂ ਸੀ, ਪਰ ਉਹ ਜਿਹੜੀ ਪਿੱਛੋਂ ਜਿਹੜੀ ਆ ਉਹ ਜਿਹੜੀ ਖਿੱਚ ਕੇ ਜਿਹੜੀ ਆ ਮਿੱਟੀ ਜਿਹੜੀ ਆ ਉਹ ਵੀ ਇੱਥੇ ਤੱਕ ਲੈ ਕੇ ਆ ਗਏ।
ਡਾਕੂਮੈਂਟ ਵਗੈਰਾ ਇਹਨਾਂ ਕੋਲ ਹੈ?
ਇਹਨਾਂ ਦੇ ਕੋਲ ਜੀ ਕੋਈ ਡਾਕੂਮੈਂਟ ਨਹੀਂ ਹੈਗਾ। ਸਾਡੇ ਪੰਚਾਇਤ ਦੇ ਨਾਂ ਤੇ ਫਰਦ ਹੈ ਜੀ, ਜਦੋਂ ਵੀ ਫਰਦ ਕਢਾਉਂਦੇ ਆ ਉਹਦੇ ਵਿੱਚ ਜਿਹੜੀ ਇਹਦੀ ਮਲਕੀਅਤ ਆ ਪੰਚਾਇਤ ਦੇ ਨਾਂ ਬੋਲਦੀ ਆ ਜੀ, ਠੀਕ ਹੈ ਜੀ। ਤੇ ਇਹਨਾਂ ਨੇ ਜਿਹੜਾ ਜਬਰਨ ਕਬਜ਼ਾ ਕੀਤਾ ਹੋਇਆ ਆ, ਮੈਂ ਕਹਿਣ ਵਿੱਚ ਸੰਕੋਚ ਨਹੀਂ ਕਰੂੰਗਾ, ਇਹ ਜਿਹੜਾ ਆ ਇਹ ਪੋਲੀਟੀਕਲੀ ਪ੍ਰੈਸ਼ਰਾਂ ਦੇ ਨਾਲ ਤੇ ਇਹ ਜਿਹੜਾ ਧੱਕੇ ਦੇ ਨਾਲ ਗੁੰਡਿਆਂ ਦੇ ਨਾਲ ਰਲ ਕੇ ਜਿਹੜਾ ਇਹ ਪਿੰਡ ਦੀ ਜ਼ਮੀਨ ਦੇ ਉੱਪਰ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਜੀ।
35-40 ਸਾਲ ਤੋਂ ਇੱਥੇ ਹੀ ਬੈਠੇ ਆ ਜਗ੍ਹਾ ਨੂੰ ਲੈ ਕੇ, ਘੱਟ ਤੋਂ ਘੱਟ ਵੀ 35-40 ਸਾਲ ਸਾਨੂੰ ਦੇਖਦਿਆਂ ਨੂੰ ਹੋ ਗਏ ਆ।
ਜੀ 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 ਜੀ।
ਤੇ ਕੋਈ ਇਹਨਾਂ ਕੋਲ ਲਾਲ ਲਕੀਰ ਦੇ ਉੱਪਰ ਹੈ ਜਾਂ ਕਿੱਦਾਂ ਇਹ?
ਨਹੀਂ, ਕੋਈ ਲਗਾ ਲੱਗੀ ਨਹੀਂ।
ਨਹੀਂ ਸਰ, ਇਹ ਪੰਚਾਇਤੀ ਜ਼ਮੀਨ ਆ, ਕੋਈ ਲਾਲ ਲਕੀਰ ਚ ਨਹੀਂ। ਸਾਡੇ ਪਿੰਡ ਦੇ ਜਿਹੜੇ ਲੋਕ ਬਹੁਤ ਕਾਨੂੰਨ ਨੂੰ ਮੰਨਣ ਵਾਲੇ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੇ ਆ, ਉਹਨਾਂ ਨੇ ਅੱਜ ਤੱਕ ਇਹਨਾਂ ਦੇ ਨਾਲ ਕੋਈ ਵਧੀਕੀ ਨਹੀਂ ਕੀਤੀ, ਪਰ ਇਹਨਾਂ ਨੇ ਅੱਜ ਤੱਕ ਹਮੇਸ਼ਾ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਆ। ਜਿਹੜਾ ਇਹਦਾ ਕੋਰਟ ਦੇ ਵਿੱਚ ਪਹਿਲਾਂ ਇੱਕ ਹੋਇਆ ਸੀ, ਪੰਚਾਇਤਾਂ ਦੇ ਨੇ ਕੀਤਾ ਸੀ, ਸਿਰਫ ਪੋਜੈਸ਼ਨ ਦਾ ਕੇਸ ਸੀ, ਪਰ ਇਹਨਾਂ ਨੇ ਜਿਹੜਾ ਆ ਉਹ ਪਤਾ ਨਹੀਂ ਕਿਹਨਾਂ ਤਰੀਕਿਆਂ ਦੇ ਨਾਲ ਜਿਹੜਾ ਆ ਇਸ ਜ਼ਮੀਨ ਦੇ ਉੱਪਰ ਜਿਹੜਾ ਕਬਜ਼ਾ ਦੁਬਾਰਾ ਫਿਰ ਇਹਨਾਂ ਨੇ ਇੱਥੇ ਨਾਲ ਦੀ ਜ਼ਮੀਨ ਤੇ ਵੀ ਕੀਤਾ।
ਕੋਈ ਤੁਹਾਡੀ ਮਾਲਕ ਦੇ ਨਾਲ ਕੋਈ ਇਹਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਧਰਮ ਕੰਡੇ?
ਉਹ ਜਦੋਂ ਉਹਨਾਂ ਨਾਲ ਕੋਈ ਗੱਲ ਕਰਦੇ ਆ, ਉਹ ਸਿੱਧੇ ਮੂੰਹ ਗੱਲੇ ਨਹੀਂ ਕਰਦੇ ਹੈਗੇ। ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ, ਸਾਡੀ ਜ਼ਮੀਨ ਆ, ਅਸੀਂ ਇੱਥੇ ਦੇ ਕਿਰਾਏਦਾਰ ਆ, ਵੀ ਅਸੀਂ ਇੱਥੇ ਕਰਨਾ, ਤੁਸੀਂ ਜੋ ਕਰਨਾ ਕਰ ਲਓ। ਪਰ ਹੁਣ ਜਿਹੜਾ ਸਾਡੇ ਪਿੰਡ ਦਾ ਜਿਹੜਾ ਆ ਇਹ ਨੌਜਵਾਨ ਸਰਪੰਚ, ਇਹ ਸਾਰੀ ਪੰਚਾਇਤ ਜਿਹੜੀ ਆ ਜਾਗ ਚੁੱਕੀ ਆ। ਅਸੀਂ ਉਹਨੂੰ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਅਗਰ ਉਹ ਆਪਣੀਆਂ ਇਹਨਾਂ ਹੱਦਾਂ ਤੋਂ ਬਾਜ਼ ਨਹੀਂ ਆਇਆ ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ ਤੇ ਇੱਥੇ ਜਿਹੜੀ ਆ ਇਹ ਜਿਹੜੀ ਜਗ੍ਹਾ ਆ, ਇਹਨੂੰ ਅਸੀਂ ਆਪਣੇ ਦਮ ਤੇ ਆਪਣੇ ਸੰਵਿਧਾਨ ਦੇ ਮੁਤਾਬਕ ਜਿਹੜਾ ਅਸੀਂ ਇਹਦੀ ਜਿਹੜੀ ਕਬਜ਼ਾ ਕਰਾਂਗੇ।
ਸਰ, ਹੁਣ ਕੰਮ ਵਗੈਰਾ ਰੋਕਿਆ ਹੋਇਆ ਇਹਨਾਂ ਨੇ?
ਸਰ, ਕੰਮ ਰੋਕਿਆ ਹੋਇਆ ਆ, ਪਰ ਸਾਨੂੰ ਉਹਨਾਂ ਤੇ
ਰੁਕਿਆ ਜੀ, ਰੁਕਿਆ।
ਮੁਲਾਜ਼ਮਾਂ ਦਾ ਕਬਜ਼ਾ।
ਹਮੇਸ਼ਾ ਸ਼ੱਕ ਆ, ਉਹ ਜਿਹੜਾ ਦਿਨ ਰਾਤ ਜਿਹੜਾ ਇਹ ਚੋਰੀ ਛਿਪੇ ਜਿਹੜਾ ਕੰਮ ਕਰਦੇ ਆ ਜੀ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਇਹ ਪ੍ਰਸ਼ਾਸਨ ਵੱਲੋਂ ਜਿਹੜੇ ਆ ਸਾਡੇ ਸਤਿਕਾਰਯੋਗ ਮੁਲਾਜ਼ਮ ਆਏ ਆ, ਅਸੀਂ ਜਿਹੜੀ ਇਹਦੀ ਜਿਹੜੀ ਜਾਣਕਾਰੀ ਆ ਡੀਐਸਪੀ ਸਾਹਿਬ ਨੂੰ, ਐਸਡੀਐਮ ਸਾਹਿਬ ਫਗਵਾੜਾ ਜੀ ਨੂੰ ਤੇ ਹੋਰ ਵੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਬੀਡੀਓ ਸਾਹਿਬ ਫਗਵਾੜਾ, ਉਹਨਾਂ ਸਾਰਿਆਂ ਨੂੰ ਇਹ ਜਿਹੜੀ ਜਾਣਕਾਰੀ ਦੇ ਦਿੱਤੀ ਆਈ ਆ ਤੇ ਅਸੀਂ ਇਹੀ ਮੰਗ ਕਰਦੇ ਆ ਵੀ ਵੱਧ ਤੋਂ ਵੱਧ ਜਿਹੜੀ ਆ ਇਹਨਾਂ ਨੂੰ ਜਿਹੜਾ ਇਹਨਾਂ ਤੇ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਕੋਈ ਮੌਕੇ ਦੇ ਅਫਸਰ ਆਇਆ ਹੋਵੇ?
ਮੌਕੇ ਤੇ ਸਰ ਪੀਸੀਆਰ ਸਾਹਿਬ ਮੁਲਾਜ਼ਮ ਆਏ ਆ ਜੀ।